ਮੇਰਾ ਨਾਮ ਹੈ ਜਗਜੀਤ ਸਿੰਘ ਪਿੰਡ ਚਾਲੀ ਵਾਲਾ ਜੀ ਕੀ ਘਟਨਾ ਵਾਪਰੀ ਹੈ ਸਾਰੀ ਇਹ ਘਟਨਾ ਜੀ ਸਾਨੂੰ ਹੀ ਪਹਿਲਾਂ ਪਤਾ ਨਹੀਂ ਸੀ ਲੱਗਾ ਜਦੋਂ ਧੂੰਆਂ ਦੇਖਿਆ ਫਿਰ ਆਈਆਂ ਜੀ ਅਸੀਂ ਬੁਝਾਉਣ ਆ ਗਾ ਹਾਂ ਤਾਂ ਅੱਗ ਬਹੁਤ ਤੇਜ਼ੀ ਆ ਤੇ ਲੱਗੀ ਹੋਈ ਆ ਜੀ ਕੰਟਰੋਲ ਨਹੀਂ ਹੋ ਰਹੀ ਇਹ ਹੈ ਕੀ ਇਹ ਸਾਰੀ ਜਗ੍ਹਾ ਇਹ ਸਾਰੀ ਜਗ੍ਹਾ ਜੰਗਲ ਜੰਗਲਾਤ ਵਿਭਾਗ ਨੇ ਦੀ ਆ ਜੀ ਅੱਛਾ ਹਾਂਜੀ ਕਿੰਨਾ ਘਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੁਣ ਤੱਕ ਇਹ ਰਕਬਾ ਜੀ ਘੱਟੋ ਘੱਟ ਵੀ ਹੁਣ 15 ਕਿੱਲਿਆਂ ਦੇ ਕਰੀਬ ਹੋ ਗਿਆ ਜੀ ਹਾਂ ਤੇ ਹਜੇ ਵੀ ਕਾਬੂ ਨਹੀਂ ਪੈ ਰਿਹਾ ਜ਼ਿਆਦਾ ਨੁਕਸਾਨ ਹੋ ਸਕਦਾ ਜੀ ਅੱਗੇ ਬਿਜਲੀ ਘਰ ਆ ਸਾਡੇ ਉੱਥ ਹੁਣ ਤੱਕ ਜਿਹੜੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਕੋਈ ਮੌਕੇ ਤੇ ਪਹੁੰਚੀਆਂ? ਹਾਂਜੀ ਮੌਕੇ ਤੇ ਪਹੁੰਚੀਆਂ ਹੋਈਆਂ ਪਰ ਉਹਨਾਂ ਕੋ ਵੀ ਕੰਟਰੋਲ ਨਹੀਂ ਹੋ ਰਿਹਾ ਕਿਉਂਕਿ ਜੰਗਲ ਦੇ ਵਿੱਚ ਰੁੱਖ ਬਹੁਤ ਸੰਘਣੇ ਆ ਤੇ ਛੇਦੀ ਅੰਦਰ ਨਹੀਂ ਆ ਰਹੀਆਂ। ਹਾਂਜੀ। ਹਾਂਜੀ। ਇਹ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਹੈ? ਹਾਂਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਪਿੰਡ ਝਾਲੀ ਵਾਲਾ। ਇਹ ਜਗਲਾਤ ਨੂੰ ਅੱਗ ਲੱਗੀ ਇਨਚਾਨਕ ਕਿਦੋਂ ਜੀ? ਇਹ ਨਹੀਂ ਪਤਾ ਲੱਗਾ ਜੀ ਕਿੱਥੋਂ ਲੱਗੀ ਆ ਕੀ ਇਹ। ਤੇ 10-15 ਏਕੜ ਜਗਲਾਤ ਸੜ ਕੇ ਸੁਆਹ ਹੋ ਗਿਆ ਤੇ ਹਜੇ ਕਾਬੂ ਪਾਉਣ ਦੇ ਆ ਅੱਗ ਤੇ ਜੀ। ਕਿੰਨੇ ਵਜੇ ਦਾ ਇਹ ਵਾਕਿਆ ਜੀ ਕੋਜੀ 12 1 ਵਜੇ ਦਾ ਜੀ ਹਾਂ ਜੀ ਕੋ ਤੁਹ ਅੱਗੇ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ ਕੁਝ ਨਹੀਂ ਪਤਾ ਲੱਗਾ ਜੀ ਹਜੇ ਕਿੱਥੋਂ ਲੱਗੀ ਆ ਕਿਵੇਂ ਲੱਗੀ ਜੀ ਹਣ ਕੋਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚ ਹਾਂਜੀ ਹਾਂਜੀ ਫਾਇਰ ਬ੍ਰਿਗੇਡ ਦੋ ਆਈ ਵਿਆ ਜੀ ਪੂਰੀ ਕੋਸ਼ਿਸ਼ ਆ ਬੁਝਾਉਣ ਦਾ ਜੀ ਹੋਰ ਵੱਡਾ ਖਤਰਾ ਦੱਸਦੇ ਕਿ ਬਿਜਲੀ ਬੋਰਡ ਬਿਲਕੁਲ ਲੱਗੇ ਇਹਦੇ ਹਾਂਜੀ ਬਿਜਲੀ ਬੋਰਡ ਲੱਗ ਗਿਆ ਪਰ ਕੰਟਰੋਲ ਹੋ ਜਾਊਗਾ ਜੀ ਹਾਂਜੀ ਫਾਇਰ ਬ੍ਰਿਗੇਡ ਆ ਗਏ ਕੰਟਰੋਲ ਕਰ ਲੈਣਗੇ ਜੀ ਇੰਨਾ ਕੁ ਕੋਲ ਰਖਵਾ ਜਿਹੜਾ ਪ੍ਰਭਾਵ ਲੱਗਦਾ 15 ਕ ਗਿੱਲੇ ਤੇ ਸੜਕੇ ਸੁਆਹ ਹੋ ਗਿਆ ਜੀ ਇਹ ਪੂਰਾ ਮਾਮਲਾ ਮੇਰਾ ਨਾ ਕੁਲਦੀਪ ਸਿੰਘ ਵਨਗੜ ਸੁਲਤਾਨਪੁਰ ਲੋਧੀ ਰੰਦੀਰਪੁਰ ਜੰਗਲ ਜਿੱਥੇ ਬਦੌਰ ਦਾ ਵਨਗੜ ਤਨਾਤ ਕੀ ਕਰਨਾ ਵਾਪਰੀ ਅੱਜ ਕਟਰਾਉਂਦਾ ਜੀ ਪਤਾ ਲੱਗ ਚੁੱਕਿਆ ਅੱਗ ਲੱਗੀ ਅੱਗ ਬੁਝਾਉਣ ਦੇ ਆ ਅੱਗ ਬੁਝਾਉਣ ਦੇ ਪਾ ਲੱਗੇ ਪਤਾ ਕੀ ਗੱਲਬਾਤ ਹੋਈ ਹੈ ਅੱਜ ਅੱਗ ਬੁਝਾਉਣ ਦੇ ਆ ਫਿਰ ਵਗੜਦੀਆਂ ਦੋ ਗੱਡੀਆਂ ਮਗਾਈਆਂ ਸੁਲਤਾਨਪੁਰ ਲੋਧੀ ਤੋਂ ਅੱਗ ਜਰੀ ਉਹ ਜਿੱਦਾ ਜੰਗਲ ਸੁੱਕਿਆ ਵਾ ਬਿਲਕੁਲ ਪੱਤੇ ਪੱਤੇ ਜਾ ਕਾਫੀ ਉਹਦੇ ਨਾਲ ਅੱਗੇ ਦਾ ਜਿਹੜਾ ਵਾ ਜਿਹਦਾ ਪਟ્રોલ ਹੀ ਬਣਿਆ ਪਿਆ ਕਿ 100 ਨਾਲ ਇੱਕ ਬੰਨੇ ਪਰ ਉਹਨੇ ਦੂਜੇ ਬੰਨੇ ਲੱਗਦੀ ਆ ਤੇ ਗੱਡੀਆਂ ਫਰਵਗੜ ਦੀਆਂ ਆਈਆਂ ਬੁਝਾਉ ਰਹੇ ਹਾਂ ਕਿੰਨਾ ਪਰ ਖੇਤ ਜਿਹੜਾ ਹੁਣ ਤੱਕ ਸਰਭਾਉ ਬਸ ਚਿਲਾ ਦੇ ਅਜ ਤੱਕ ਪੰਜ ਕਿ ਚਾਰ ਪੰਜ ਕਿਲੇ ਸਾਹ ਨੂੰ ਅੱਗ ਲੱਗੀ ਆ ਬਾਕੀ ਬੁਝਾ ਰਹੇ ਆ ਤੇ ਕੋਸ਼ਿਸ਼ ਆ ਕਿ ਵੀ ਕੰਟਰੋਲ ਕਰ ਰਹੇ ਆ ਫਰਵਗੜ ਦੀਆਂ ਗੱਡੀਆਂ ਦੋ ਤਿੰਨ ਆਈਆਂ ਤੇ ਕੰਟਰੋਲ ਕਰਨ ਨਾਲ ਵੀ ਕੰਟਰੋਲ ਹੋ ਜਾਏਗਾ ਅਗਲੇ ਕੰਦੇ ਕੋ ਕਾਰਨ ਸਪਸ਼ਟ ਨਹੀਂ ਅਜੇ ਕੋਈ ਲੱਗਾ ਨਹੀਂ ਪਤਾ ਜੀ ਅੱਗੇ ਅੱਗ ਦਾ ਅੱਗੇ ਬਹੁਤ ਬਾਅਦ ਤਵਦੀਸ਼ ਕਰਾਂ ਕਿ ਕਿੱਦਾਂ ਅੱਗ ਲੱਗੀ ਤਾਂ ਕਿ ਇਸ ਤਰ੍ਹਾਂ ਹੋਈਏ ਬਾਤ ਦੇਖਦੇ ਆ ਇਹ ਤਾਂ ਸਿਰਫ ਅੱਗ ਬੁਝਾਉਂਦੇ ਆ ਬੁਝਾਉਣ ਤੱਕ ਹੀ ਕੁਝ ਕਰਦੇ ਆ